ਪ੍ਰਧਾਨ ਜੀ, ਅੱਜ ਚੌਥਾ ਦਿਨ ਹੋ ਗਿਆ ਜਿਹੜਾ ਇੱਥੇ ਚਾਰ ਮਜ਼ਦੂਰਾਂ ਦੀ ਮੌਤ ਹੋਈ ਹੈ। ਤੁਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਇੱਥੇ ਇਹਨਾਂ ਦੀ ਹਮਾਇਤ ਤੇ ਆਏ ਹੋਏ ਹੋ। ਅੱਜ ਜਿਹੜਾ ਇੱਥੇ ਤੂੰ ਤੂੰ ਮੈਂ ਮੈਂ ਹੋਈ ਆ ਪਿੰਡ ਦੇ ਲੋਕਾਂ ਵੱਲੋਂ, ਕੁਝ ਕੁ ਲੋਕਾਂ ਵੱਲੋਂ, ਇਹਦੇ ਬਾਰੇ ਤੁਸੀਂ ਪੂਰੀ
ਜਮਹੂਰੀਅਤ ਹੱਕਾਂ ਤੇ ਡਾਕਾ ਬਹੁਤ ਵੱਡਾ ਇਹ, ਇਹਨੂੰ ਗੰਭੀਰਤਾ ਨਾਲ ਲਵਾਂਗੇ। ਅਸੀਂ ਵੀ ਕਿਤੇ ਗਏ ਹੋਏ ਸੀਗੇ, ਉਹ ਭੋਗ ਵਿਚਾਲੇ ਛੱਡ ਕੇ ਆਏ ਆ। ਭੁਲੇਖਾ ਇੱਥੇ ਦਾ ਨਾ ਪ੍ਰਸ਼ਾਸਨ ਪਾਲੇ, ਨਾ ਸਰਕਾਰ ਪਾਲੇ। ਪੂਰਨ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਸਪੋਰਟ ਤੇ ਖੜੇ ਆ। ਐ ਜੇ ਜਾਣੀ ਕਿ ਧਰਨੇ, ਪਿੰਡ ਇਕੱਠੇ ਹੋ ਕੇ ਧਰਨੇ ਚੁਕਾਉਣ ਲੱਗੇ ਵੀ ਚੱਕੋ ਧਰਨਾ, ਗਾਹਾਂ ਲੈ ਜਾਓ ਇਹਨੂੰ ਕਿਤੇ, ਸਾਡਾ ਪਿੰਡ ਤਾਂ ਵਿਰੋਧ ਕਰਦਾ ਹੈ। ਇਹ ਕਿਵੇਂ ਬਰਦਾਸ਼ਤ ਹੋਊਗਾ ਭਲਾਂ ਦੀ? ਐ ਧਰਨੇ ਲੱਗਣਗੇ ਕਿਵੇਂ? ਅਸੀਂ ਤਾਂ ਹੱਕਾਂ ਲਈ ਲੜਦੇ ਆ। ਇਹ ਗੈਰ ਜ਼ਿੰਮੇਵਾਰੀ ਨਾਲ ਜਾਣੀ ਕਿ ਪ੍ਰਸ਼ਾਸਨ ਨੇ ਸਾਰਾ ਕੰਮ ਕਰਾਇਆ। ਦਮਨ ਬਾਜਵਾ ਤੇ ਲੱਗੀ ਹੋਈ ਆ ਪੂਰਨ ਤੌਰ ਤੇ ਵੀ ਇਹਨੂੰ ਵਿਗਾੜਿਆ ਕਿਵੇਂ ਜਾਵੇ। ਇਸ ਕਰਕੇ ਬਹੁਤ ਗੰਭੀਰਤਾ ਨਾਲ ਇਸ ਮਸਲੇ ਨੂੰ ਲਵਾਂਗੇ। ਅੱਜ ਦੋ ਬਲਾਕਾਂ ਦੀ ਡਿਊਟੀ ਸੀ, ਇਹ ਪਤਾ ਨਹੀਂ ਸੀਗਾ ਵੀ ਇਸ ਲੋਟ ਇਹ ਲੋਕ ਆਉਣਗੇ ਤੇ ਪ੍ਰਸ਼ਾਸਨ ਇਹਨਾਂ ਨੂੰ ਲਿਆਊਗਾ ਚੱਕ ਕੇ ਇੱਧਰ ਨੂੰ। ਜਿਹੜੇ ਉਹ ਪਰਿਵਾਰਾਂ ਨੂੰ ਚੱਕ ਕੇ ਲੈ ਕੇ ਗਏ ਨੇ, ਉਹ ਪਰਿਵਾਰ ਅਣਜਾਣ ਨੇ। ਨੀਤੀ ਪਾਲਿਸੀ ਦੀ ਲੜਾਈ ਹੈ, ਬਹੁਤ ਵੱਡੀ ਲੜਾਈ ਹੈ। ਜਿਹੜੇ ਕਿਰਤੀ ਲੋਕ ਕੰਮ ਕਰਦੇ ਨੇ, ਨਰੇਗਾ ਦੀ ਇੱਕ ਬਹੁਤ ਵੱਡਾ ਐਕਟ ਹੈ, ਜਿਹੜੇ ਐਕਟ ਦੇ ਅਧੀਨ ਇਹ ਮੁਲਾਜ਼ਮ ਨੇ। ਉਹ ਮੁਲਾਜ਼ਮ ਆਪਦੀਆਂ ਮੰਗਾਂ ਮੰਗਣ ਲੱਗੇ ਨੇ, ਜਿਵੇਂ ਬਿਜਲੀ ਬੋਰਡ ਦਾ ਕੋਈ ਅਧਿਕਾਰੀ ਕੰਮ ਕਰਦਾ, ਬਿਜਲੀ ਦਾ ਸ਼ਿਕਾਰ ਹੋ ਜਾਂਦਾ, ਮਰ ਜਾਂਦਾ ਹੈ, ਉਹਨੂੰ ਨੌਕਰੀ ਵੀ ਮਿਲਦੀ ਹੈ ਤੇ ਪੈਸੇ ਵੀ ਮਿਲਦੇ ਹੈ। ਇਸ ਕਰਕੇ ਨਾ ਇੱਕ ਵਾਜਬ ਮੰਗ ਹੈ, 10 ਲੱਖ ਰੁਪਈਆ ਇੱਕ ਪਰਿਵਾਰ ਦੇ ਜੀਅ ਨੂੰ ਨੌਕਰੀ, ਕੋਈ ਬਹੁਤੀ ਵੱਡੀ ਮੰਗ ਨਹੀਂ। ਕੁਛ ਜੀਅ ਤਾਂ ਦੇ ਨਾ ਇਹ ਮਤਲਬ ਇੱਥੇ ਧੱਕੇ ਨਾਲ ਉਹ ਜੀਆਂ ਨੂੰ ਚੱਕ ਕੇ ਲੈ ਕੇ ਗਏ ਨੇ। ਇਹ ਕਿੰਨਾ ਕੁ ਦੇਰ ਬਰਦਾਸ਼ਤ ਹੋਊਗਾ? ਇਹ ਜਾਣੀ ਕਿ ਖਤਰਨਾਕ ਗੱਲ ਹੈ ਸਾਡੇ ਲਈ।
ਪਰਿਵਾਰ ਹੋਰ ਆ ਗਿਆ ਹਸਪਤਾਲ ਜਿਹੜੇ ਦੋ
ਪਰਿਵਾਰ ਦੇ ਇੱਕ ਮਜ਼ਦੂਰ ਪਰਿਵਾਰ ਨੇ, ਇਹਨਾਂ ਨੇ ਵਿਚਾਰਿਆਂ ਨੇ ਪੈਸੇ ਟਕੇ ਵੀ ਵਰਤਣੇ ਹੁੰਦੇ ਨੇ, ਦਬਾਅ 'ਚ ਨੇ। ਇਸ ਦਬਾਅ 'ਚ ਜਾਣੀ ਕਿ ਜਥੇਬੰਦੀਆਂ ਇਹਨਾਂ ਨੂੰ ਕੱਢਣ ਲੱਗੀਆਂ ਵੀ ਦਬਾਅ 'ਚ ਰਹਿ ਕੇ ਕੰਮ ਨਾ ਕਰੋ, ਦਬਾਅ ਨਾ ਮੰਨੋ ਕਿਸੇ ਦਾ। ਉਹ ਪ੍ਰੈਸ਼ਰ ਦੇ ਅਧੀਨ ਜਾਣੀ ਕਿ ਬੁਲਾ ਬੁਲਾ ਕੇ ਟੌਰਚਰ ਕੀਤਾ ਗਿਆ ਮਾਨਸਿਕ ਤੌਰ ਤੇ ਵੀ ਤੁਸੀਂ ਪਿੰਡ 'ਚ ਰਹਿਣਾ ਹੈ, ਇੱਥੇ ਰਹਿਣਾ ਨਹੀਂ। ਇਹ ਜਾਣੀ ਕਿ ਕਹਿ ਕਹਿ ਕੇ ਉਹਨਾਂ ਨੂੰ ਲੈ ਕੇ ਗਏ ਨੇ ਚੱਕ ਕੇ। ਉਹ ਮਜਬੂਰ ਨੇ। ਇਹ ਜਿਹੜੇ ਮਜ਼ਦੂਰ ਹੁੰਦੇ ਨੇ ਜਾਣੀ ਕਿ ਆਰਥਿਕ ਪੱਖੋਂ ਉਹਨਾਂ ਨੂੰ ਬਹੁਤ ਦਿੱਕਤਾਂ ਹੁੰਦੀਆਂ ਨੇ, ਇਹਨਾਂ ਦੇ ਘਰਾਂ 'ਚ ਜਾਣਾ ਪੈਂਦਾ, ਬਹੁਤ ਵੱਡੀਆਂ ਦਿੱਕਤਾਂ ਦੇ ਸ਼ਿਕਾਰ ਹੋਏ ਹੁੰਦੇ ਨੇ, ਤਾਂ ਕਰਕੇ ਜਾਣੀ ਕਿ ਉਹ ਦਾਬ 'ਚ ਆਉਂਦੇ ਨੇ। ਮੰਗ ਬਹੁਤ ਵਾਜਬ ਹੈ, ਇੱਥੋਂ ਇੱਕ ਮੰਗ ਬਣਨੀ ਹੈ, ਇੱਥੋਂ ਇੱਕ ਐਕਟ ਦੇ ਅਧੀਨ ਨਰੇਗਾ ਦੀ ਵੱਡੀ ਪੱਧਰ ਤੇ ਸਕੀਮ ਬਣਨੀ ਹੈ, ਉਹਦੀ ਲੜਾਈ ਹੈ, ਇਕੱਲੇ ਪਰਿਵਾਰਾਂ ਦੀ ਲੜਾਈ ਨਹੀਂ। ਜਿਹੜਾ ਪਰਿਵਾਰ ਇੱਥੇ ਕੁਰਬਾਨੀ ਦੇਊਗਾ, ਆਉਣ ਵਾਲੇ ਇਤਿਹਾਸ 'ਚ ਉਹਨਾਂ ਦਾ ਨਾਂ ਲਿਖਿਆ ਜਾਣਾ ਵੱਡੇ ਪੱਧਰ ਤੇ। ਛੋਟੀ ਲੜਾਈ ਨਹੀਂ ਹੈਗੀ, ਬਹੁਤ ਵੱਡੀ ਲੜਾਈ ਹੈ। ਇਹ ਪੰਜਾਬ ਦੀ ਲੜਾਈ ਹੈ ਸਾਰੇ ਦੀ। ਇਹ ਨਰੇਗਾ ਸਾਰੇ ਹਿੰਦੁਸਤਾਨ ਦੇ ਅੰਦਰ ਕੰਮ ਕਰਦਾ ਹੈ। ਨਰੇਗਾ ਦੀ ਸਕੀਮ ਹੈ ਜਿਹੜੀ, ਇਹ ਸਾਰੇ ਹਿੰਦੁਸਤਾਨ ਦੀ ਲੜਾਈ ਲੜੀ ਜਾ ਰਹੀ ਹੈ ਇੱਥੋਂ। ਜਿਹੜੇ ਇਹ ਵੱਡਾ ਵੱਡਾ ਜਿਹੜਾ ਪਰਿਵਾਰ ਖੜੂਗਾ, ਉਹ ਸੁਨਹਿਰੀ ਅੱਖਰਾਂ 'ਚ ਨਾਂ ਲਿਖਾਊਗਾ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨੂੰ ਗੰਭੀਰਤਾ ਨਾਲ ਲਿਆ ਹੋਇਆ ਹੈ। ਇਹਦਾ ਦੇਖਿਆ ਜਾਊਗਾ, ਅਸੀਂ ਆਪਦੀ ਵੀ ਮੀਟਿੰਗ ਕਰਾਂਗੇ। ਅਸੀਂ ਫੌਰੀ ਤੌਰ ਤੇ ਇਕੱਠੇ ਹੋਏ ਹਾਂ, ਇਹਨੂੰ ਵਿਚਾਰਾਂਗੇ ਵੀ ਕਿਹੜੇ ਹਿਸਾਬ ਨਾਲ ਡੀਐਸਪੀ ਸਾਹਿਬ ਨੇ ਇੱਥੋਂ ਮਾਈਕ ਹੋਇਆ ਹੈ, ਕੀ ਇੱਥੇ ਸਾਰਾ ਕੁਝ ਹੋਇਆ ਹੈ। ਇਹ ਬਰਦਾਸ਼ਤ ਨਹੀਂ ਹੋਊਗਾ, ਇਹ ਬਰਦਾਸ਼ਤ ਤੋਂ ਬਾਹਰ ਦੀ ਗੱਲ ਹੈ। ਇਹਨੂੰ ਬੜੀ ਗੰਭੀਰਤਾ ਨਾਲ ਲੈ ਕੇ ਅੱਗੇ ਇਹਦਾ ਕੀ ਬਣਦਾ, ਜਿਵੇਂ ਫੈਸਲਾ ਕਮੇਟੀ ਲਊਗੀ, ਉਹ ਤੇ ਫੁੱਲ ਚਾੜ੍ਹਾਂਗੇ। ਸਾਰਿਆਂ ਦਾ ਧੰਨਵਾਦ।